ਵੀਰੋ ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਗਿੱਲ ਡੇਅਰੀ ਫਾਰਮ, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਸੁਖਦੇਵ ਸਿੰਘ ਪਨਗੋਟੇ ਉਹਨਾਂ ਦੇ ਕੋਲ ਆਏ ਆ। ਸੋ ਸਾਰੇ ਭਰਾ ਵੀਰ ਸੁਖਦੇਵ ਸਿੰਘ ਉਹਨਾਂ ਨੂੰ ਜਾਣਦੇ ਆ, ਪਰ ਅੱਜ ਜਿਹੜੀ ਵੀਡੀਓ ਆਪਾਂ ਬਣਾ ਰਹੇ ਆ ਕਾਫੀ ਦਿਨਾਂ ਬਾਅਦ ਬਣਾ ਰਹੇ ਆ, ਚਾਹੇ ਕਹ ਲਓ ਵੀ ਘੱਟੋ ਘੱਟ ਵੀ 1 ਮਹੀਨੇ ਕੋਈ ਸਵਾ ਮਹੀਨੇ ਦੇ ਬਾਅਦ ਬਣਾ ਰਹੇ ਆ, ਠੀਕ ਆ ਜੀ। ਮਾਲ ਤਕਰੀਬਨ ਵੀਰ ਸੁਖਦੇਵ ਸਿੰਘ ਉਹਨਾਂ ਦੇ ਕੋਲ ਆਉਂਦਾ ਰਿਹਾ, ਵੈੜਾਂ, ਮੱਝਾਂ, ਝੋਟੀਆਂ, ਇਸੇ ਤਰ੍ਹਾਂ ਬਿਲਕੁਲ ਟੌਪ ਕਲਾਸ ਦੇ ਪਸ਼ੂ ਜਿਹੜੇ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ, ਇਸ ਫਾਰਮ ਤੇ। ਨਾਲ ਲੱਗਦੇ ਪਿੰਡਾਂ ਦੀ ਗੱਲ ਕਰ ਲਈਏ, ਦਦੇਹਰ ਸਾਹਿਬ, ਨਦੌਰ, ਪੱਟੀ ਕੋਈ 2-3 ਕਿਲੋਮੀਟਰ ਦੀ ਦੂਰੀ ਆ, ਬੱਠੇ ਭੈਣੀ ਪਿੰਡ ਬਿਲਕੁਲ ਲਾਗੇ। ਸੋ ਪਨਗੋਟੇ ਤੁਸੀਂ ਖਾਸ ਵਿਜ਼ਿਟ ਕਰ ਲਿਆ ਜੇ, ਹਰੀਕੇ ਪੱਤਨ ਤੋਂ ਕੋਈ 10 ਕਿਲੋਮੀਟਰ ਦੀ ਦੂਰੀ ਆ ਸਾਰੀ। ਕੋਈ ਵੀਰ ਮਾਲਵੇ ਵਾਲੀ ਸਾਈਡ ਤੋਂ ਆ ਰਿਹਾ। ਸੋ ਅੱਜ ਤਰੀਕ ਕਿਸਾਨ ਵੀਰੋ 3 ਜੁਲਾਈ ਤੇ ਸਮਾਂ ਕੋਈ ਸ਼ਾਮ ਦੇ 6 ਵਜੇ ਆਪਾਂ ਇਹ ਵੀਡੀਓ ਬਣਾ ਰਹੇ ਆ। ਦੋ ਤੁਹਾਨੂੰ ਮੱਝਾਂ ਝੋਟੀਆਂ ਦਿਖਾਉਣੀਆਂ, ਇੱਕ ਟੁੱਕੀ ਗੱਬਣ ਤਿਆਰੀ ਤੇ ਆ, ਇੱਕ ਤਕਰੀਬਨ ਕੋਈ 13 ਕਿਲੋ ਵਾਲੀ ਤੁਹਾਨੂੰ ਆਪਾਂ ਝੋਟੀ ਦਿਖਾਵਾਂਗੇ। ਬਹੁਤ ਪਿਆਰੀ ਚੰਗੀ ਸ਼ੌਕੀਨ ਝੋਟੀ ਆ। ਪੂਰੀ ਗੱਲਬਾਤ ਕਰਦੇ ਆ, ਆਓ ਕਰਦੇ ਆ ਵੀਰ ਸੁਖਦੇਵ ਸਿੰਘ ਹੁਣਾਂ ਦੇ ਨਾਲ ਗੱਲਬਾਤ। ਸਭ ਤੋਂ ਪਹਿਲਾਂ ਵੀਰ ਸੁਖਦੇਵ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸੰਧੂ ਸਾਹਿਬ।
ਮਹਾਰਾਜ ਠੀਕ ਠਾਕ?
ਬਹੁਤ ਵਧੀਆ ਸੰਧੂ ਸਾਹਿਬ, ਬਹੁਤ ਚਿਰ ਬਾਅਦ 1.5 ਮਹੀਨੇ ਬਾਅਦ ਕਰੀਬ ਪਾਉਣ ਲੱਗੇ ਵੀਡੀਓ।
ਜੀ।
ਕਾਰਨ ਇਹਦਾ ਇਹ ਸੀ ਕਿ ਮਾਲ ਆਉਂਦਾ ਰਿਹਾ, ਵਿਕਦਾ ਰਿਹਾ, ਝੋਨੇ ਝਾਨੇ ਦੇ ਵਿੱਚ ਰੁੱਝ ਗਏ, ਸੀਜ਼ਨ ਤੁਹਾਨੂੰ ਪਤਾ ਚੱਲ ਰਿਹਾ ਹੈਗਾ।
ਬਿਲਕੁਲ ਜੀ।
ਤੇ ਬਾਕੀ ਜਿੰਦਾਬਾਦ ਆ ਜੀ। ਵਹਿੜਾਂ ਵੀ ਆ ਰਹੀਆਂ, ਮਈਆਂ ਵੀ ਆ ਰਹੀਆਂ, ਬੜੀ ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ।
ਠੀਕ ਹੈ ਵੀਰ ਜੀ, ਸ਼ੁਕਰ ਹੈ ਮਾਲਕ ਦਾ ਜੀ।
ਤੇ ਆਪਾਂ ਇੱਕ ਵਾਰੀ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਵੀਰ ਸੁਖਦੇਵ, ਇਹ ਤਾਂ ਹੋ ਗਈ ਗੱਲਬਾਤ ਵੀ ਸੀਜ਼ਨ ਦੀ। ਸੀਜ਼ਨ ਦੇ ਵਿੱਚ ਥੋੜਾ ਜਿਹਾ ਵਕਫਾ ਪੈ ਗਿਆ, ਬਟ ਮਾਲ ਤਕਰੀਬਨ ਕੋਈ ਇੱਕ ਅੱਧਾ ਇੱਕ ਦੋ ਨਗ ਆਉਂਦੇ ਜਾਂਦੇ ਰਹੇ।
ਇੱਕ ਦੋ ਨਾਗ ਆਏ ਆਉਂਦੇ ਰਹੇ ਜੀ, ਆਉਂਦੇ ਰਹੇ।
ਅੱਛਾ ਵੀਰ ਸੁਖਦੇਵ, ਅੱਜ ਐਨੀਮਲ ਜਿਹੜੇ ਆਪਾਂ ਇੱਕ ਤਾਂ ਝੋਟੀ ਦਿਖਾਉਣੀ ਆ, ਇੱਕ ਮੱਝ ਦਿਖਾਉਣੀ ਆ, ਇਹ ਤਾਂ ਸੂਈ ਸਵਾਈ ਆ।
ਹਾਂਜੀ,
13 ਕਿਲੋ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ।
13 ਕਿਲੋ ਦੇ ਉੱਤੇ ਚੱਲ ਰਹੀ ਜੀ, ਤੀਸਰਾ ਸੂਆ ਵਾ।
ਠੀਕ ਹੈ ਵੀਰ ਜੀ,
ਤੇ 16 ਦਿਨਾਂ ਨੂੰ ਸੰਧੂ ਸਾਹਿਬ ਸੂਈ ਨੂੰ ਹੋ ਗਿਆ, 2 ਤਰੀਕ ਆ, 16 ਦਿਨਾਂ ਨੂੰ ਸੂਈ ਨੂੰ ਹੋ ਗਿਆ।
ਠੀਕ ਹੈ ਜੀ,
13 ਲੀਟਰ ਕੋਈ ਵੀਰ ਭਰਾ ਮੇਰੇ ਘਰ 2 ਟਾਈਮ, 3 ਟਾਈਮ, 4 ਟਾਈਮ ਮਿਹਨਤੀ ਕਰਕੇ ਫੇਰ ਦੁੱਧ ਖੜੇ, ਆਪਾਂ 2 ਟਾਈਮ ਟਾਈਮ ਵਿੱਚ ਚੋਣ ਨੂੰ ਤਿਆਰ ਆ।
ਠੀਕ ਹੈ, ਠੀਕ ਆ। ਲਓ ਵੀ ਪ੍ਰੋਪਰ ਤੁਹਾਨੂੰ ਤਸੱਲੀ ਨਾਲ ਆਪਾਂ ਜਿਹੜੀ ਝੋਟੀ ਹੈ ਮੱਝ ਦਿਖਾ ਦਿਆਂਗੇ। ਇੱਕ ਬਹੁਤ ਸ਼ੌਕੀਨ ਇਧਰ ਗਿਫਟ ਦਿਖਾਵਾਂਗੇ, ਇਹ ਲੁਕੋ ਕੇ ਰੱਖਿਆ ਸੀ ਆਪਣੇ ਪਿੱਛੇ, ਠੀਕ ਹੈ ਜੀ। ਇਹ ਮੈਨੂੰ ਲੱਗਦਾ ਵੀਰ ਸੁਖਦੇਵ ਢੁੱਕੀ ਗੱਭਣ ਆ, ਦੂਜਾ ਸੂਆ ਹੋਊਗੀ ਇਹ।
ਇਹ ਸੰਧੂ ਸਾਹਿਬ ਜਿਸ ਤਰ੍ਹਾਂ ਕਹਿੰਦੇ ਹੁੰਦੇ ਨੇ ਵੀ ਇਹਦੀ ਮੈਂ ਕੀ ਕੀ ਗੱਲ ਕਰਾਂ।
ਹਾਂ
ਹੁਣ ਵੀਰ ਭਰਾ ਕਹਿ ਦਿੰਦੇ, ਮੈਂ ਵੀ ਕਹਿ ਦਿੰਦਾ ਸਾਰੇ ਵਪਾਰੀ ਅਸੀਂ ਏਦਾਂ ਵੀ ਹਰਿਆਣੇ ਤੋਂ ਆਈਆਂ ਵਾਂ।
ਹਾਂ ਹਾਂ
ਦੇਖੋ ਹਰਿਆਣਾ ਮਾੜਾ ਨੀਗਾ, ਮੈਂ ਕਹਿੰਦਾ ਹਰਿਆਣਾ ਗਲਤ ਆ, ਚੰਗਾ ਮਾਲ ਪੰਜਾਬ 'ਚ ਵੀ ਆ।
ਹੂੰ
ਸਾਡੀ ਪੱਟੀ ਜਿਹੜੀ ਆ 9 ਲੱਖੀ ਪੱਟੀ ਨੂੰ ਕਿਹਾ ਜਾਂਦਾ ਵਾ। ਪਾਕਿਸਤਾਨ ਬਣਨ ਤੋਂ ਪਹਿਲਾਂ ਜਿਹੜੀ ਪੱਟੀ ਆ, ਇਹ ਪੱਟੀ ਦੇ ਕਸੂਰ ਸ਼ਹਿਰ ਪਾਕਿਸਤਾਨ 'ਚ ਸੀ।
ਜੀ
ਉਦੋਂ ਬਾਅਦ ਜਦੋਂ ਦੇਸ਼ ਦੀ ਵੰਡ ਹੋਈ ਆਪਣੇ ਦੀ, ਕਸੂਰ ਸ਼ਹਿਰ ਉੱਥੇ ਰਹਿ ਗਿਆ ਤੇ ਪੱਟੀ ਇੱਥੇ ਆ ਗਈ।
ਜੀ ਬਿਲਕੁਲ ਪੱਟੀ,
ਪੱਟੀ 'ਚ ਵੀ ਬੜੀ ਬੜੀ ਮਹਿ ਪਈ ਆ। ਹਰਿਆਣਾ ਵੀ ਸਾਡਾ ਭਰਾ ਵਾ, ਉੱਥੋਂ ਵੀ ਮਾਲ ਆਉਂਦਾ, ਪਰ ਚੰਗਾ ਮਾਲ ਇੱਥੇ ਵੀ ਹੈਗਾ ਵਾ, ਸੁਥਰਾ ਮਾਲ ਹੈਗਾ ਵਾ, ਜਿਹੜਾ ਆਪਾਂ ਦਰਸ਼ਕਾਂ ਦੇ ਲਿਆ ਕੇ ਪੇਸ਼ ਕਰਦੇ ਵੀ ਆ ਤੇ ਕਰਦੇ ਵੀ ਰਵਾਂਗੇ।
ਬਿਲਕੁਲ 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 ਸਹੀ ਆ, ਸਹੀ ਆ, ਸਹੀ ਆ। ਸੋ ਵੈਸੇ ਦੋਸਤੋ ਐਵੇਂ ਨਹੀਂ ਕਹਿ ਦਿੰਦੇ ਆਪਾਂ ਵੀ ਬਾਰਡਰ ਬੈਲਟ ਨਾਲ ਲੱਗਦੇ ਅਸਲ ਭੂਰੇ, ਕਿਉਂਕਿ ਉਧਰ ਵੀਰ ਸੁਖਦੇਵ ਵੀ ਸਾਹਣ ਕੋਈ 65 ਦੀ ਜਾਂ ਬਾਹਰ ਦੀ 65 ਦੀ ਜੰਗ ਦੇ ਦੌਰਾਨ ਉਦੋਂ ਵੀ ਆਂਦੇ ਵੀ ਉਧਰੋਂ ਸਾਹਣ ਟੱਪੇ ਆ ਤੇ ਚੰਗੇ ਚੰਗੇ ਰੌਲੇ, ਹਾਂ ਰੈਲ ਹੈਗੀ ਆ।
ਉਦੋਂ ਸੰਧੂ ਸਾਹਿਬ ਆਇਆ ਮਾਲ, ਉਹ ਰਹਿ ਹੈਗੀ ਸਾਰੀ ਇੱਥੇ। ਹਾਂਜੀ,
ਅੱਜ ਦੋਸਤੋ ਦੋ ਹੀ ਝੋਟੀਆਂ ਨੇ, ਦੋ ਹੀ ਮੱਝਾਂ, ਜ਼ਿਆਦਾ ਸਮਾਂ ਆਪਾਂ ਤੁਹਾਡਾ ਨਹੀਂ ਲੈਣਾ ਹੈਗਾ। ਸ਼ੁਰੂਆਤ ਕਰਦੇ ਆ, ਪੂਰੀ ਡਿਟੇਲ ਐਂਡ ਤੱਕ ਵੀਡੀਓ ਦੇਖ ਲਿਓ। ਆਓ ਕਰਦੇ ਸੁਖਦੇਵ, ਕਿਹੜੇ ਪਾਸਿਓਂ ਸ਼ੁਰੂਆਤ ਕਰਨੀ ਹੈ?
ਵੀਰ ਸ਼ੁਰੂਆਤ। ਸੰਧੂ ਸਾਹਿਬ, ਆ ਜਿਹੜਾ ਹੀਰਾ ਨਾ ਆਪਾਂ ਲੁਕੋ ਕੇ ਰੱਖਿਆ, ਇਹ ਤੋਂ ਹੀ ਕਰੀਏ।
ਲਓ ਵੇ,
ਬੜਾ ਮਨ ਨੂੰ ਆ ਵੀ ਇਹ ਦਰਸ਼ਕਾਂ ਨੂੰ ਵਿਖਾਈਏ ਕਿਰਾ ਆਪਾਂ।
ਬਹੁਤ ਖੂਬਸੂਰਤ ਦੋਸਤੋ ਝੋਟੀ ਤੁਹਾਨੂੰ ਦਿਖਾਵਾਂਗੇ ਆਪਾਂ। ਗੱਭਣ ਝੋਟੀ ਆ, ਤਿਆਰੀਆਂ ਤੇ ਮੰਨ ਲਿਓ, ਠੀਕ ਆ ਜੀ।
ਹਾਂਜੀ,
ਤੇ ਕੱਦ ਕੁੱਦ ਵੀ ਝੋਟੀ ਦਾ ਬਹੁਤ ਵਧੀਆ ਵੱਡਾ ਕੱਦ ਆ। ਵੀਰ ਸੁਖਦੇਵ, ਸੂਆ ਦੂਜਾ।
ਸੂਆ ਦੂਜਾ ਜੀ।
ਲਓ ਜੀ, ਦੂਸਰਾ ਸੂਆ ਕਿਸਾਨ ਵੀਰੋ ਇਸ ਝੋਟੀ ਨੇ ਸੂਣਾ ਹੈ। ਬਾਕੀ ਇੱਕ ਵਾਰੀ ਮੈਂ ਪ੍ਰੋਪਰ ਤੁਹਾਨੂੰ ਜਿੰਨੇ ਵੀ ਹੋ ਸਕਦਾ ਤਸੱਲੀ ਨਾਲ ਦਿਖਾਉਣ ਦੀ ਕੋਸ਼ਿਸ਼ ਕਰਾਂ। ਚੌੜਾ ਪਿੱਠ ਪੁੜਾ, ਹਾਈਟ ਕੱਦ ਬਹੁਤ ਪਿਆਰਾ, ਬਿਲਕੁਲ ਪਤਲੇ ਪੂਣੀਆਂ ਵਰਗੇ ਥਣ, ਬਹੁਤ ਸੋਹਣੀ ਵੰਡ ਵਿਰਲ, ਸਪੇਸ ਗੈਪ ਤੁਹਾਡੇ ਸਾਹਮਣੇ ਆ। ਬਾਕੀ ਤੁਸੀਂ ਵੇਖ ਸਕਦੇ ਜੇ ਲੇਵਾ ਹਜੇ ਹੋਰ ਬਣਾ ਲੂਗੀ।
ਸੰਧੂ ਸਾਹਿਬ, ਆਪਾਂ ਫੁਲਕਾਰੀ ਲਾ ਕੇ ਵਿਖਾਉਣੇ ਤੇ ਨਾ, ਜਿਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਵੀ ਕੋਈ ਗਾਂ ਹੀ ਆ ਵਲੈਤਣ, ਇਹ ਨਹੀਂ ਵੀ ਇਸ ਤਰ੍ਹਾਂ ਥੱਲੇ ਬਹਿ ਜਾਣਾ, ਇਹਨੂੰ ਕੋਈ ਚਾਰ ਆ ਲੱਤਾਂ ਮਾਰੀ ਜਾਊਗੀ, ਕੋਈ ਕਰਮਾਂ ਵਾਲੀ ਨੂੰ ਨਹੀਂਗਾ।
ਬਹੁਤ ਖੂਬਸੂਰਤ।
ਠੰਡਾ ਜੁੱਸਾ ਵਾ ਝੋਟੀ ਦਾ ਬਸ।
ਲਓ ਵੀ ਮੇਰਾ ਭਰਾ, ਵਜਨ ਵਜੂਦ ਤੁਸੀਂ ਚੈੱਕ ਕਰੋ, ਵਜਨ ਲੋਡ ਦੇਖੋ, ਬਾਕੀ ਖੂਬੀਆਂ ਖਾਸੀਅਤਾਂ ਚੀਜ਼ਾਂ ਦੀਆਂ ਵੇਖੋ ਜੀ।
ਹਾਂਜੀ ਹਾਂਜੀ।
ਬਹੁਤ ਪਿਆਰਾ ਥਣ ਲੱਗਾ, ਨਖੇਰ ਬਹੁਤ ਵਧੀਆ ਤੇ ਟਿਕਾਣੇ ਤੇ ਲੇਵਾ। ਵੀਰ ਸੁਖਦੇਵ, ਹਜੇ ਵੀ ਟਾਈਮ ਕੱਢ ਜੂਗੀ।
ਸੰਧੂ ਸਾਹਿਬ, ਅਜੇ 6 ਦਿਨ ਬਾਕੀ ਇਹਦੇ ਉਹਨਾਂ ਦੇ ਮੁਤਾਬਕ।
ਲਓ ਜੀ, 6 ਦਿਨ ਹਜੇ ਦੋਸਤੋ ਇਹਦੇ ਬਾਕੀ ਆ ਸੂਣ ਦੇ। ਇਧਰੋਂ ਮੈਂ ਤੁਹਾਨੂੰ ਬੈਕ ਸਾਈਡ ਤੋਂ ਬਹਿਣੀ, ਇੱਕ ਬਹਿਣੀ ਵਾਲੀ ਸਾਈਡ ਪੂਰਾ ਪ੍ਰੋਪਰ ਤਸੱਲੀ ਨਾਲ ਦਿਖਾਉਣਾ।
ਸਾਰਾ ਵਿਖਾਓ ਜੀ।
ਵੰਡ ਵਿਰਲ ਚੈੱਕ ਕਰੋ, ਸਪੇਸ ਗੈਪ। ਬਾਕੀ ਜਿਵੇਂ ਆਪਾਂ ਗੱਲ ਹਮੇਸ਼ਾ ਕਰਦੇ ਨੇ ਵੀ ਬਿਲਕੁਲ ਅੱਗੋਂ ਸਟਾਰਟ ਹੋ ਕੇ ਸੂ ਤੱਕ ਜਿਹੜਾ ਦੋਸਤੋ ਲੇਵਾ ਬਣਾਈ ਫਿਰਦੀ ਕਰਮਾਂ ਵਾਲੀ। ਸੋ ਬਹੁਤ ਪਿਆਰੀ ਚੰਗੀ ਝੋਟੀ, ਠੰਡੀ ਧੀਰੀ ਸੁਭਾਅ ਦੇ ਤੌਰ ਤੇ ਦੇਖੋ ਪੂਰੀ ਨਰਮਾਈ ਹੈ ਕਰਮਾਂ ਵਾਲੇ ਦੇ ਸੁਭਾਅ ਦੇ ਵਿੱਚ।
ਸੰਧੂ ਸਾਹਿਬ, ਉਹ ਨਹੀਂ ਵਲੈਤਣ ਗਾਂ ਹੀ ਆ ਸਮਝੋ ਤੁਸੀਂ ਇਹ। ਹਾਂਜੀ ਹਾਂਜੀ, ਇਹ ਨਹੀਂ ਵੀ ਐਵੇਂ ਲੱਤਾਂ ਮਾਰੀ ਜਾਊਗੀ ਜਾਂ ਕੁਛ ਵਾ, ਜਿੰਨੀ ਆਪਾਂ ਫਿਰ ਚਮੜੀ ਇਸ ਤਰ੍ਹਾਂ ਦੀ ਆਪਾਂ ਐਵੇਂ ਕੂਲੀ।
ਆਹ ਵੇਖੋ, ਹਾਂ ਲੈ ਵੀ ਕਰੋ ਚੈੱਕ, ਬਿਲਕੁਲ ਲਿਫਾਫੇ ਨਾਲੋਂ ਵੀ ਗੱਲ ਕਰੀਏ ਤੇ ਪਤਲੀ ਚਮੜੀ ਆ।
ਹਾਂਜੀ, ਪਤਲੀ ਜੀ ਪਤਲੀ।
ਵੰਡ ਵਿਰਲ ਇੱਧਰ ਬਿਲਕੁਲ ਬਹਿਣੀ ਵਾਲੀ ਸਾਈਡ ਤੋਂ ਮਿਲਕ ਵੇਨ ਤੁਸੀਂ ਵੇਖ ਸਕਦੇ ਜੇ, ਮੋਟੀ, ਸਪੇਸ ਗੈਪ ਚੰਗਾ। ਸੋ ਚੰਗੀ ਦੁਧਾਰੂ ਝੋਟੀ ਆ। ਬਾਕੀ ਮੇਰਾ ਭਰਾ ਚੰਗਾ ਫਾਰਮਰ ਲੈ ਕੇ ਜਾਵੇ।
ਸੰਧੂ ਸਾਹਿਬ, ਸਿੰਗ ਵੀ ਵਿਖਾਇਓ ਇੱਕ ਵਾਰੀ, ਜਿਸ ਤਰ੍ਹਾਂ ਬਹਿ ਕੇ ਬਣਾਇਆ ਹੁੰਦਾ ਨਾ ਕਾਰੀਗਰ ਨੇ, ਇਸ ਤਰ੍ਹਾਂ ਦਾ ਕਰਮਾਂ ਵਾਲੀ ਨੂੰ ਸਿੰਗੀ ਲੱਗੀ ਆ।
ਹਾਂ, ਬਹੁਤ ਖੂਬਸੂਰਤ।
ਹਾਂਜੀ,
ਲੈ ਵੀ ਵੀਰ ਸੁਖਦੇਵ, ਚੰਗੀ ਝੋਟੀ ਆ, ਚਲੋ 5 ਕੱਢ ਜੇ 4 ਕੱਢ ਜੇ, ਦਿਨ ਜਿੰਨੇ ਲੈ ਜੇ ਓਨੇ ਚੰਗੇ।
ਚੰਗੇ ਜੀ ਚੰਗੇ।
ਤੇ ਕੀ ਮੁੱਲ ਵੀਰ ਸੁਖਦੇਵ, ਆਪਣੇ ਘਰੋਂ ਜਾਣੀ ਕਿੰਨੇ ਦੀ ਆ?
ਇਹ ਸੰਧੂ ਸਾਹਿਬ ਪਲੂਨ ਨੇ ਮੈਂ ਤੁਹਾਨੂੰ ਜ਼ਿਕਰ ਕਰਦਿਆਂ, ਪਲੂਨ ਨੇ 14 ਤੋਂ 15 ਕਿਲੋ ਦੁੱਧ ਮਾਲਕਾਂ ਨੇ ਦੱਸਣ ਤੱਕ ਨੇ ਦਿੱਤਾ ਵਾ, ਚਵਾਇਆ ਵਾ।
ਪਹਿਲਣ ਦੇ ਚਵਾਇਆ ਦੁੱਧ। ਠੀਕ ਆ ਵੀਰ ਜੀ,
ਦੇਖੋ ਇੰਨੀ ਗਰਮੀ ਦੇ ਵਿੱਚ ਸੰਧੂ ਸਾਹਿਬ ਝੂਠ ਮਰੋਣਾ ਮੇਰੇ ਤੋਂ 14-15 ਕਿਲੋ ਦੁੱਧ ਥੋੜਾ ਨਹੀਂ ਹੁੰਦਾ। 15 ਲੀਟਰ ਦੁੱਧ ਹੁਣ ਸੰਧੂ ਸਾਹਿਬ ਮਿਣੀਏ ਫਿਰ ਪਤਾ ਲੱਗਦਾ ਵਾ, ਗੱਲਾਂ ਦਾ ਕੋਈ ਫਾਇਦਾ ਨਹੀਂਗਾ।
ਬਿਲਕੁਲ ਜੀ ਬਿਲਕੁਲ। ਹਾਂ, ਤੇ ਕਹਿੰਦੀ ਕੌਂਦੀ ਮੈਂ 12 ਲੀਟਰ ਤੋਂ ਬਾਹਰ ਜਿਹੜੀ ਚੱਲਣ ਡਈ ਹੈ।
35 ਘੁੰਮਦੀ ਕੱਢਦੀ ਹੈ ਜੀ ਸੰਧੂ ਸਾਹਿਬ ਜੀ, ਇਹਨੇ ਨਹੀਂ ਕੱਢਣਾ ਤੇ ਕੱਢਣਾ ਕਿਤੇ ਆ।
ਬਿਲਕੁਲ।
ਤੇ ਜਿਹੜੀ ਤੁਸੀਂ ਗੱਲ ਰੇਟ ਦੀ ਕਰਦੇ ਜੇ, ਉਹ ਆਪਾਂ ਚਿਰ ਬਾਅਦ ਵੀਡੀਓ ਪਾਈ ਆ ਤੇ ਜਿੰਨੇ ਵੀ ਤੁਸੀਂ ਆਂਦੇ ਦੇ ਹੀ ਦਈਏ।
ਆ ਲਓ ਵੀ ਦੱਸ ਦਈਏ ਵੀਰ ਸੁਖਦੇਵ, ਇੱਕੋ ਇੱਕ
ਸੰਧੂ 1.75 ਕਰਾ ਲੈਣ, 1.70 ਕਰਾ ਲੈਣ, ਆਪਾਂ 1.60 ਦੀ ਝੋਟੀ ਦੇਣੀ ਆ, 1.60 ਦੀ।
1.60 ਦੀ, ਬਾਕੀ ਕੋਈ ਪ੍ਰੇਮ ਮੁਹੱਬਤ ਨਾਲ ਵਿੱਚੋਂ ਮਾਨਤਾਨ ਕਰਾਂਗੇ।
ਉਹਦਾ ਕੋਈ 100-200 ਮਾਨ ਕਰ ਦਾਂਗੇ, ਉਹ 15,000 ਮਾਨ ਹੀ ਆ ਮੁੱਲ, 1.75, 15,000 ਛੋੜ, 1.60 ਦੀ।
ਹਾਂ, 1.60 ਦੀ।
ਆਹ
ਲਓ ਵੀ 1.60 ਦੀ ਵੀਰ ਸੁਖਦੇਵ ਆਂਦਾ ਵੀ ਇਹ ਝੋਟੀ ਆਪਾਂ ਦੇਣੀ ਆ।
ਹਾਂਜੀ
ਬਾਕੀ ਪ੍ਰੋਪਰ ਤੁਸੀਂ ਝੋਟੀ ਦੇਖ ਲਈ ਆ।
ਪੂਰੀ ਪਲੀ ਸੰਭੀ ਵੇਖ ਲਈ ਆ, ਲਹੂ ਰਾਤਾਂ ਲਈ ਆ, ਠੀਕ ਆ ਜੀ। ਦੁੱਧ ਚਵਾਉਣਾ ਹੀ ਚਵਾਉਣਾ, ਬਾਕੀ 13 ਚਵਾਇਆ, 14 ਚਵਾਇਆ ਪਹਿਲੇ ਸੂਏ ਨੂੰ ਤੁਸੀਂ ਛੱਡ ਕੇ ਹੁਣ ਮੌਕੇ ਤੇ ਜਿਹੜਾ ਧਿਆਨ ਮਾਰਿਆ ਜੇ ਵੀ ਹੁਣ ਜਿਹੋ ਜਿਹਾ ਸਟਰਕਚਰ, ਜਿੱਡੀ ਪਲੀ ਪਲੋਸੀ ਆ, ਦੁੱਧ ਕਰਮਾਂ ਵਾਲੀ ਚਵਾ ਜਾਊਗੀ, ਠੀਕ ਆ।
ਸੰਧੂ ਸਾਹਿਬ ਕੋਈ ਯਾਦ ਚੇਤੇ ਨਹੀਂ ਅਜੇ ਤਾਂ ਕਰਮਾਂ ਵਾਲੀ, ਜਿਸ ਤਰ੍ਹਾਂ ਕਹਿੰਦੇ ਵਲੈਤਣਾ ਗਾਵਾਂ ਨਹੀਂ ਫਿੱਟ ਦੀਆਂ ਵੱਡੀਆਂ ਲਾਂ ਦੀਆਂ।
ਬਿਲਕੁਲ ਬਿਲਕੁਲ ਬਿਲਕੁਲ, ਆਹ ਦੇਖੋ ਜੀ। ਸੋ ਸਾਰ ਨਾਲ ਲੇਵਾ ਲਾਈ ਫਿਰਦੀ ਆ, ਠੀਕ ਆ ਜੀ।
ਪਹਿਲੋ ਕਿਸ ਤਰ੍ਹਾਂ ਧਜਾ ਮਿਲੀ ਫਿਰ ਚਾਰ ਚਫੇਰੇ ਵੀ ਫਿਰ।
ਸੋ ਸਾਰ ਨਾਲ ਲੇਵਾ ਲਾਈ ਫਿਰਦੀ ਆ, ਮੂਰਤੀ ਹੈ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ ਹਾਂਜੀ,
ਬਾਕੀ ਕੱਲੀ ਕੱਲੀ ਅੰਗ, ਕੱਲੀ ਕੱਲੀ ਸ਼ੈ ਘੜ ਘੜ ਕੇ ਲੱਗੀ ਆ। 1.60 ਦੀ ਹੈ ਨਾ ਵੀਰ?
1.60 ਦੀ ਸੰਧੂ ਸਾਹਿਬ।
1.60 ਦੀ। ਇੱਧਰ ਸੈਕਿੰਡ ਨੰਬਰ ਤੇ ਆ ਜਾਈਏ ਦੋਸਤੋ, ਇੱਕ ਤੁਹਾਨੂੰ ਇੱਧਰ ਹੋਰ ਝੋਟੀ ਦਿਖਾ ਦਿੰਦੇ ਆ। ਕੱਦ ਚਗਾਠਾ ਇਸ ਮੱਝ ਦਾ ਵੀ ਚੰਗਾ, ਪਲੀ ਪਲੀਤੀ ਇਹ ਵੀ ਪੂਰੀ ਆ, ਬਾਕੀ ਦੁੱਧ ਬਾਦ ਵਾਲੀ ਹੈ, ਚੰਗਾ ਦੁੱਧ ਇਹਦੇ ਥੱਲੇ ਵੀ ਇਸ ਵਕਤ ਹਾਜ਼ਰ। ਉਹ ਆਪਾਂ ਵੀਰ ਸੁਖਦੇਵ ਹੋਣਾਂ ਤੋਂ ਪੁੱਛ ਲਵਾਂਗੇ। ਆਹ ਵੰਡ ਵੀਰ ਨੂੰ ਤੁਸੀਂ ਵੇਖ ਸਕਦੇ ਜੇ, ਸਪੇਸ ਗੈਪ, ਨੋਕ ਵਾਲਾ ਥਣ, ਬਾਕੀ ਵੇਨ ਸਪੂਨਸ ਲੇਵੇ ਦੇ ਉੱਪਰ ਕਾਫੀ ਆ। ਤੇ ਵੀਰ ਸੁਖਦੇਵ, ਕਿੰਨੇ ਕੁ ਟਾਈਮ ਦੀ ਸੂਈ ਆ?
ਸੰਧੂ ਸਾਹਿਬ ਇਹਨੂੰ 16 ਦਿਨ ਸੂਈ ਨੂੰ ਹੋ ਗਏ ਆ ਤੇ 13 ਕਿਲੋ ਦੁੱਧ ਜਿਹੜਾ ਮਿਣਤੀ ਵਾਲਾ ਵਾ ਉਹ ਆਪਾਂ 2 ਟਾਈਮ ਕੋ ਭਰਾ, 3 ਟਾਈਮ, 4 ਟਾਈਮ ਆਪਣੇ ਘਰ 13 ਕਿਲੋ ਦੁੱਧ ਦੀ ਮਿਣਤੀ ਆਪਾਂ ਕਰਾਵਾਂਗੇ।
ਠੀਕ ਆ ਜੀ, ਠੀਕ ਆ ਜੀ, ਠੀਕ ਆ,
ਮਤਲਬ 6 ਤੋਂ 6 ਚੋਲੇ, 7 ਤੋਂ 7 ਚੋਲੇ, 13 ਲੀਟਰ ਦੁੱਧ ਦੀ ਮਿਣਤੀ ਕਰਾਵਾਂਗੇ।
ਠੀਕ ਆ ਜੀ।
ਪੋਲੀ ਭੂ ਕਰ ਗਈ ਝੋਟੀ ਆ।
ਲਓ ਜੀ, 13 ਕਿਲੋ ਦੀ ਦੁੱਧ ਦੀ ਦੋਸਤੋ ਮਿਣਤੀ ਜਿਹੜੀ ਵੀਰਾਂ ਦਾ ਵੀ ਆਪਾਂ ਆਪਦੇ ਘਰ ਦੀ ਕਰਾਵਾਂਗੇ। 2 ਟਾਈਮ 3 ਟਾਈਮ ਚਵਾ ਕੇ ਤਸੱਲੀ ਹੋ ਜੇ, ਟਾਈਮ ਤੇ ਖਾਲੀ ਕਰਕੇ ਟਾਈਮ ਤੋਂ ਟਾਈਮ ਤੁਸੀਂ ਚੋ ਕੇ ਕਰ ਲਿਓ। ਚਗਾਠਾ ਤੁਸੀਂ ਵੇਖੋਗੇ, ਪਿੱਠ ਪੂੜਾ ਮਗਰਾਟਾ ਕਹਿ ਦਿੰਦੇ ਆਪਾਂ, ਠੀਕ ਆ ਜੀ, ਬੜਾ ਚੌੜਾ ਪਿੱਠ ਪੂੜਾ, ਛੋਟਾ ਸਿੰਗ। ਮਗਰ ਇਧਰ ਬੱਚਾ ਤੁਹਾਨੂੰ ਦਿਖਾਵਾਂਗੇ, ਬੱਚਾ ਕੱਟਾ ਮਗਰ ਕੱਟੀ ਏ, ਮਗਰ ਕੱਟੀ ਏ।
ਕੱਟੀ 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 ਜੀ ਕੱਟੀ। ਸੰਧੂ ਸਾਹਿਬ ਬਹੁਤ ਹੀ ਪਿਆਰੀ ਕੱਟੀ ਆ, ਬਹੁਤ ਹੀ ਬਣੀ ਪਈ ਕਰਮ ਵਾਲੀ ਮੈਂ ਕਿ
ਮੇਰਾ ਵੀਰ ਦੇਖੋ, ਠੀਕ ਆ ਜੀ। ਸੋ ਜੇਕਰ ਮਗਰ ਦੋਸਤੋ ਕੋਈ 13 14 ਸੀਰੀ ਹੈ ਤੇ ਮਗਰ ਕੱਟੀ ਵੀ ਮੇਰਾ ਭਰਾ ਵੇਖੋ, ਬਹੁਤ ਵਧੀਆ, ਵਿੱਚ ਨੀਲੀ ਦੀ ਮਾਰਕਿੰਗ ਆ ਗਈ ਆ, ਬੱਗੀ ਮੁੱਛ, ਅੱਖ ਬਿੱਲੀ।
ਕੱਟੀ ਵੀ ਹੀਰਾ ਹੀ ਹੈਗੇ
ਤੇ ਬਾਕੀ ਇਧਰੋਂ ਜਿਹੜਾ ਤੁਸੀਂ ਇੱਕ ਸਾਈਡ ਤੋਂ ਵੇਖ ਸਕਦੇ ਜੇ, ਲੰਬਾਈ ਲੰਬੂਈ ਝੋਟੀ ਦੀ ਇਸ ਮੈਂ ਦੀ ਚੰਗੀ ਆ। ਸੋ ਇਧਰ ਇੱਕ ਬਹਿਣੀ ਵਾਲੀ ਸਾਈਡ ਤੋਂ ਕਰੋ ਚੈੱਕ, 13 ਕਿਲੋ ਦੁੱਧ ਐਨ ਮਿਣਤੀ ਵਾਲਾ, ਜਿਹੜਾ ਮੇਰੇ ਭਰਾ ਕਿਸੇ ਠੰਡਾ ਕਰਕੇ, ਠੀਕ ਹੈ ਜੀ, ਬਾਲਟੀ ਲੀਟਰ ਮਾਰ ਲੈਣਾ, ਉਹ ਦੁੱਧ ਦੀ ਗੱਲਬਾਤ ਵੀਰ ਸੁਖਦੇਵ ਕਰਨ ਡਿਆ।
ਐ ਮਿਣਤੀ ਵਾਲਾ ਜੀ,
ਬਾਕੀ ਕੱਦ ਕੁੱਦ ਹੁਸਨ ਹਾਸਨ ਤੁਸੀਂ ਪ੍ਰੋਪਰ ਦੇਖ ਲਿਆ। ਤੇ ਵੀਰ ਸੁਖਦੇਵ, ਹੋਰ ਕੋਈ ਖਾਸੀਅਤ, ਚਵਾਈ ਕੋਈ ਪੋਲੀ ਕਿਸੇ ਰਕਮ ਦੀ?
ਬਿਲਕੁਲ ਪੋਲੀ ਜੀ, ਬਿਲਕੁਲ ਪੋਲੀ ਭੂਕ, ਕੋਈ ਕਰਮ ਵਾਲੀ ਨੂੰ ਭੋਆ ਡੋਕਾ ਦੁਬਾਰਾ ਇੱਕ ਡੋਕਾ ਵੀ ਨਹੀਂ ਲਾਊਗੀ। ਅਗਲੇ ਨਾਲ ਅਗਲਾ ਬਰਾਬਰ, ਪਿਛਲੇ ਨਾਲ ਪਿਛਲਾ।
ਠੀਕ ਹੈ ਵੀਰੇ, ਚਵਾ ਪਸਮਾ ਇੱਕੇ ਟਾਈਮ ਤੇ ਇੱਕੇ ਟਾਈਮ ਖਾਲੀ ਹੋਣਾ ਕਰਮਾਂ ਵਾਲੀ।
ਇੱਕੇ ਟਾਈਮ, ਇੱਕੇ ਟਾਈਮ ਜੀ।
ਤੇ ਵੀਰ ਸੁਖਦੇਵ, ਡਿਮਾਂਡ ਕੀ ਰਹੂਗੀ, ਜਿੱਥੇ ਜਿੱਥੇ ਦੇ ਦੇਣੀ ਆ ਉਹ ਰੇਟ
ਡਿਮਾਂਡ ਸੰਧੂ ਸਾਹਿਬ ਇਹਦੀ ਵੀ ਨਹੀਂ ਕੋਈ ਜ਼ਿਆਦਾ ਕਰਨੀ, ਇਹਦਾ 1.22 ਮੁੱਲ ਕਰਨਾ, 1.20 ਦੀ ਆਪਾਂ ਭਰਾਵਾਂ ਨੂੰ ਦੇ ਦੇਣੀ, 2000 ਦੀ ਛੋੜ ਕਰ ਦੇਣੀ, ਉਹ ਤੋਂ 1000 ਹੋਰ ਕੱਢ 1.19 ਦੀ ਦੇ ਦੇਣੀ ਹੈ।
ਜੀ? 1.20 ਦੀ। ਲਓ ਵੀ 19 ਦੀ। ਲਓ ਵੀ 1,19,000 ਦੀ ਇਹ ਵੀਰਾਂ ਦਾ ਵੀ ਦੇ ਦੇਣੀ ਆ।
ਹਾਂ 1.19 ਦੀ
ਹੁਣ ਦਊਗੀ ਨਹੀਂ ਇਹ ਤਿਆਰ ਜਿਹੜਾ ਦੁੱਧ, ਉਹਦੀ ਗੱਲਬਾਤ ਕਰਾਂਗੇ ਆਪਾਂ।
ਉਹਦੀ ਜੀ ਜਿਹੜਾ ਮਿਣਤੀ ਵਾਲਾ ਹੁਣ।
13 ਕਿਲੋ ਦੁੱਧ ਤਿਆਰ ਆ, ਰੰਗ ਇੱਕ ਬਿਲਕੁਲ ਬਲੈਕ, ਕੁਝ ਕੁ ਮਗਰ ਪੂਛ ਤੇ ਬਿਲਕੁਲ ਐਂਡ ਤੇ ਵਾਲ ਜਿਹੜੇ ਚਿੱਟੇ ਹੈਗੇ ਆ।
ਹਾਂਜੀ ਸੰਧੂ ਸਾਹਿਬ ਪੋਲੀ ਜਿਸ ਤਰ੍ਹਾਂ ਭੂਕ ਹੁੰਦੀ ਹੈ, ਇੰਨਾ ਜ਼ਿਆਦਾ ਪੋਲਾ ਚਵਾ ਲੱਗਾ ਕਰਮਾਂ ਵਾਲੇ।
ਸੋ ਚੋਣ ਚਵਾ ਦੀ ਸਿਰੇ ਸੱਟ ਹੀ ਹੈ, ਠੀਕ ਆ ਜੀ, ਐਂਡ ਹੀ ਹੋਇਆ ਪਿਆ।
ਹਾਂਜੀ ਥੋੜਾ ਜਿਹਾ ਬੱਚਾ ਵੀ ਚੋਲੂਗਾ ਚਾਹੇ ਜਨਾਨੀ ਚੋਲੇ, ਬਿਲਕੁਲ ਠੰਡੀ ਤੇ ਚਵਾ ਵੀ ਪੋਲਾ।
ਬਾਕੀ ਮੇਰਾ ਭਰਾ ਇੱਕ ਸਾਰ ਪੱਧਰ, ਠੀਕ ਆ ਜੀ, ਬਹੁਤ ਖੂਬਸੂਰਤ।
ਹਾਂਜੀ
ਸੋ ਠੰਡੀ ਧੀਰੀ ਸੀਲ ਸਾਊ, ਬਾਕੀ ਸਫਾਈਆਂ ਦੇ ਵਿੱਚ ਬਰੀਕੀ ਦੇ ਵਿੱਚ ਆ ਤੁਸੀਂ ਨੋਟ ਕਰ ਸਕਦੇ ਹੋ, ਬਹੁਤ ਖੂਬਸੂਰਤ, ਠੀਕ ਆ ਜੀ। ਥਣ ਬਹੁਤ ਵਧੀਆ, ਮੁੱਠੀ ਮੁੱਠੀ ਆ। ਸੋ ਰੇਟ ਤੁਹਾਨੂੰ ਦੱਸ ਦਿੱਤਾ ਹੈ 1,19,000।
19,000 ਚ
ਸੋ ਬਾਕੀ ਜਿਹੜੇ ਮੇਰੇ ਫਾਰਮਰ ਭਰਾ ਨੂੰ ਪਸੰਦ ਆਊਗੀ, ਤਸੱਲੀ ਕਰ ਸਕਦੇ ਜੇ ਦੋ ਝੋਟੀਆਂ ਦੀ, ਇਹਨੂੰ ਟਿੱਪ ਕੇ ਭਰਾ ਕੇ ਤਸੱਲੀ ਕਰ ਲਿਓ, ਠੀਕ ਆ ਜੀ। ਆਨਲਾਈਨ ਸੌਦਾ ਕਰਦੇ ਜੇ, ਦੱਸੀ ਗਈ ਚੀਜ਼ ਮੁਤਾਬਕ ਤੁਸੀਂ ਆਨਲਾਈਨ ਵੀ ਸੌਦਾ ਕਰ ਲਿਓ, ਠੀਕ ਆ। ਸੋ ਇਹ ਅੱਜ ਦੋ ਹੀ ਵੀਰ ਸੁਖਦੇਵ ਸਿੰਘ ਹੋਣਾਂ ਦੇ ਕੋਲ 200 ਝੋਟੀਆਂ ਸੀ, ਬਾਕੀ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰ ਦਿੱਤੀਆਂ ਨੇ।
ਦੋ ਹੀ ਦੋ ਹੀ।
ਚੰਗੀਆਂ ਲੱਗੀਆਂ ਨੇ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ, ਹੋਰ ਵੀ ਫਾਰਮਰ ਭਰਾਵਾਂ ਤੱਕ ਪਹੁੰਚ ਜੇ। ਸੁਖਦੇਵ, ਇੱਕ ਵੀਰ ਨੰਬਰ ਆਪਣੇ ਕਰ ਦਿਓ ਸਾਂਝੇ।
ਨੰਬਰ ਆਪਣਾ 9779829203, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ, ਗਿੱਲ ਡੇਅਰੀ ਫਾਰਮ।
ਠੀਕ ਆ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਵਾਹਿਗੁਰੂ ਜੀ ਕੀ ਫਤਿਹ। ਸੋ ਦੋਸਤੋ, ਅੱਜ ਆਪਣੀ ਵਿਸ਼ੇਸ਼ ਵਿਜ਼ਿਟ ਸੀਗੀ ਵੀਰ ਸੁਖਦੇਵ ਸਿੰਘ ਹੋਣਾਂ ਦੇ ਕੋਲ ਪਨਗੋਟੇ। ਆਣ ਕੇ ਮੇਰਾ ਭਰਾ ਤਸੱਲੀ ਕਰ ਲਿਓ, ਮਾਲ ਆਉਂਦਾ ਰਹਿੰਦਾ, ਬਾਕੀ ਨਵੇਂ ਆਏ ਨਵੇਂ ਪਸ਼ੂਆਂ ਦੀ ਤੁਸੀਂ ਡਿਟੇਲ ਆ ਲੈਂਦੇ ਰਿਹਾ ਕਰੋ। ਧੰਨਵਾਦ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।